ਚਰਨਾਂ ਦੇ ਵਿੱਚ ਸਿਰ ਰੱਖ ਕੇ ਬੜਾ ਤੁਹਾਡਾ ਧੰਨਵਾਦ ਕਰਦਾ। ਇੱਕ ਬੇਨਤੀ ਆ, ਜਿਵੇਂ ਬਾਈ ਜੀ ਨੇ ਕਹਿਤਾ ਵੀ ਸਾਡੀਆਂ ਵੋਟਾਂ ਪੱਕੀਆਂ। ਮੈਂ ਜਦੋਂ ਐਮਪੀ ਤੇ ਐਮਐਲਏ ਲੜਿਆ ਸੀ ਨਾ ਆਜ਼ਾਦ, ਉਦੋਂ ਮੈਂ ਇਹ ਗੱਲ ਕਹੀ ਸੀ ਵੀ ਭਾਈ ਸਾਹਿਬ, ਮੈਨੂੰ ਵੋਟ ਪਾਓ ਜਾਂ ਨਾ ਪਾਓ ਜੇ, ਪਰ ਮੇਰੀਆਂ ਗੱਲਾਂ ਸੁਣ ਲਓ, ਕਿਉਂਕਿ ਜੇ ਤੁਸੀਂ ਗੱਲਾਂ ਚੋਂ ਨਿਕਲ ਗਏ ਨਾ, ਜਿਹੜਾ ਤੁਸੀਂ ਆ ਜਿਹੜੇ ਤੁਹਾਨੂੰ ਫਸਾਇਆ ਹੋਇਆ, ਜਿਹੜੀ ਮੱਛੀ ਨੂੰ ਕੁੰਡੀ ਲੱਗੀ ਹੋਈ ਆ, ਤਾਂ ਉਹ ਸਾਰੇ ਕਾਸੇ ਦੇ ਵਿੱਚ ਉਹ ਹੋ ਜਾਊਗਾ। ਮੈਂ ਤੁਹਾਨੂੰ ਪਹਿਲਾਂ ਸਾਰੇ ਸਿਆਣੇ ਬਿਆਣੇ ਪੁੱਛਦੇ, ਮੈਂ ਸ਼ੁਰੂ ਦੇ ਵਿੱਚ ਸਾਰਾ ਕੁਝ ਸ਼ੁਰੂ ਕਰ ਦਿੰਦਾ। ਮੈਨੂੰ ਇੱਕ ਗੱਲ ਦੱਸੋ, ਮੁਰਗੀ ਖਾਨਾ ਸੁਣਿਆ ਤੁਸੀਂ ਸਾਰਿਆਂ ਨੇ? ਸਾਰਿਆਂ ਨੇ ਸੁਣਿਆ ਨਾ? ਮੁਰਗੀ ਖਾਨੇ ਦੇ ਵਿੱਚ ਚੋਗਾ ਸਿੱਟਿਆ ਜਾਂਦਾ ਮੁਰਗੀਆਂ ਨੂੰ, ਤੇ ਮੁਰਗੀਆਂ ਮੁਰਗੀ ਖਾਨੇ ਦੇ ਵਿੱਚ ਰਹਿ ਕੇ ਖੁਸ਼ ਹੁੰਦੀਆਂ। ਦੱਸੋ, ਖੁਸ਼ ਹੁੰਦੀਆਂ ਕਿ ਨਹੀਂ ਹੁੰਦੀਆਂ? ਬਾਈ ਜੀ, ਗੱਲ ਸਮਝ ਲਿਆ ਜੇ, ਸਾਰਾ ਕੁਝ ਆਪਣੇ ਸਾਹਮਣੇ ਆ ਜਾਊਗਾ। ਹੁਣ ਉਹ ਜਿਹੜੀਆਂ ਮੁਰਗੀ ਖਾਨਾ ਖੋਲਿਆ ਹੁੰਦਾ ਬੰਦੇ ਨੇ, ਉਹ ਕਾਹਦੇ ਵਾਸਤੇ ਖੋਲਿਆ ਹੁੰਦਾ? ਵਪਾਰ ਵਾਸਤੇ ਖੋਲਿਆ ਹੁੰਦਾ ਨਾ। ਤੇ ਜਿਹੜਾ ਮੱਛੀ ਪਾਲਣ ਖੋਲਿਆ ਜਾਂਦਾ, ਉਹ ਵੀ ਵਪਾਰ ਵਾਸਤੇ ਹੁੰਦਾ। ਉਹ ਆਪਾਂ ਇਸ ਟਾਈਮ ਮੁਰਗੀਆਂ ਤੇ ਮੱਛੀਆਂ, ਸਾਰੇ ਮੁਰਗੀਆਂ ਮੱਛੀਆਂ ਆਪਾਂ।
ਸਹੀ ਗੱਲ ਹੈ ਜੀ।
ਆਪਾਂ ਨੂੰ ਹਰ ਸਰਕਾਰ ਨੇ ਚੋਗਾ ਸਿੱਟਿਆ, ਅਸੀਂ ਉਸ ਚੋਗਾ ਚੁਗਿਆ ਜਾ ਕੇ। ਉਹ ਚੋਗਾ ਚੁਗ ਕੇ ਅਸੀਂ ਤਾਂ ਸਾਡੀਆਂ ਧੌਣਾਂ ਕਦੇ ਕਿਸੇ ਨੇ ਆ ਕੇ ਵੱਢੀਆਂ, ਕਦੇ ਕਿਸੇ ਨੇ ਆ ਕੇ ਵੱਢੀਆਂ। ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਨੌਜਵਾਨ ਪੀੜ੍ਹੀ ਖੜੀ ਆ ਮੇਰੇ ਵੀਰੋ, ਤੁਹਾਨੂੰ ਅੱਜ ਤੱਕ ਕਿਸੇ ਨੇ ਨਹੀਂ ਦੱਸਣਾ। ਅਸੀਂ ਉਹ ਗਰੀਬ ਲੋਕ ਆ, ਸਾਡੇ ਤੋਂ ਪਤਾ ਨਹੀਂ ਸਰਕਾਰਾਂ ਨੂੰ ਡਰ ਲੱਗਦਾ, ਪਤਾ ਨਹੀਂ ਅਸੀਂ ਭਰਿੰਡ ਆ। ਜੇ ਅਸੀਂ ਦੇਸ਼ ਦੇ ਵਿੱਚ ਨਾ ਹੋਈਏ ਨਾ, ਤਾਂ ਸਾਡੀ ਇੱਥੇ ਕੋਈ ਪੁੱਗਤ ਨਹੀਂ ਗੀ, ਲੋਕਾਂ ਦੀ ਵੀ ਕੋਈ ਪੁੱਗਤ ਨਹੀਂ। ਪਰ ਸਾਨੂੰ ਮਸਲਿਆ ਜਾਂਦਾ, ਜਿਵੇਂ ਮੱਛਰ ਨੂੰ ਧੂਆਂ ਕਰਕੇ ਭਜਾਇਆ ਜਾਂਦਾ, ਜਾਂ ਉਹਨਾਂ ਨੇ ਤਾਂ ਉਹ ਲਾਈਆਂ ਹੁੰਦੀਆਂ, ਤਾਂ ਜਿਵੇਂ ਕਹਿ ਲਓ ਆਪਦੇ ਦਫ਼ਤਰਾਂ ਦੇ ਵਿੱਚ ਮਸ਼ੀਨਾਂ ਜਿਹੀਆਂ ਠਾਹ ਕਰਕੇ ਵੱਜਦਾ, ਸਾਨੂੰ ਇਸੇ ਤਰ੍ਹਾਂ ਮਾਰਿਆ ਜਾ ਰਿਹਾ। ਪਰ ਮੱਛਰ ਤਾਂ ਬਿਮਾਰੀ ਫੈਲਾਉਂਦਾ, ਅਸੀਂ ਬਿਮਾਰੀ ਵੀ ਨਹੀਂ ਫੈਲਾਉਂਦੇ। ਜਦੋਂ ਕੋਈ ਵੀ ਨਵੀਂ ਸਰਕਾਰ ਸੀ ਆਹ ਕਰਨਾ, ਤੇ ਉਦੋਂ ਨਾਲ ਦੀ ਨਾਲ ਆਪਾਂ ਬਈ ਸਾਥ ਦਿੰਦੇ ਆ।
ਇੱਧਰ ਆ ਜਾ ਭੈਣੇ।
ਪਰ ਸਾਨੂੰ ਜਿਹੜਾ ਕਹਿ ਲਓ ਕਿਵੇਂ ਨਾ ਕਿਵੇਂ ਕਰਕੇ ਨਾ ਮਾਰਿਆ ਗਿਆ ਬਾਈ ਜੀ, ਉਹ ਮਾਰਿਆ ਕਿਵੇਂ ਗਿਆ, ਸਾਨੂੰ ਉਹ ਸੁਣ ਲਓ। ਜਦੋਂ ਕਿਸੇ ਤਗੜੇ ਦੇ ਘਰੇ ਬੱਚਾ ਜਨਮ ਲੈਂਦਾ, ਉਹਦੇ ਕੋਲ ਸਾਰੇ ਪਹੁੰਚ ਜਾਂਦੇ ਆ, ਹਾਂਜੀ ਅੱਜ ਬੱਚਾ ਹੋਇਆ, ਸਾਰਿਆਂ ਨੂੰ ਤਗੜੇ ਕੋਲ ਤਗੜੇ ਦੇ ਕੋਲ ਜਾਂਦੇ ਨੇ ਸਲਾਮੀਆਂ। ਪਰ ਜਿਹੜਾ ਮਾੜਾ ਵਿਅਕਤੀ ਹੁੰਦਾ, ਉਹ ਹਸਪੀਟਲ ਦੇ ਵਿੱਚ ਪਿਆ ਹੁੰਦਾ। ਉਹ ਮਾੜਾ ਬੱਚਾ, ਉਹਦਾ ਉਹਨੇ ਜਨਮ ਲਿਆ, ਇੱਕੇ ਦਿਨ ਹੀ ਜਨਮ ਲਿਆ, ਪਰ ਉਹਦੀ ਕੋਈ ਪੁੱਛ ਗਿੱਛ ਨਹੀਂ ਹੁੰਦੀ, ਨਾ ਕੋਈ ਉਹਦੀ ਪੁੱਛ ਗਿੱਛ ਦੁਨੀਆ ਦੇ ਵਿੱਚ ਹੋਈ ਆ, ਨਾ ਹੁੰਦੀ ਆ। ਉਹ ਆਪਦਾ ਬਚਪਨ, ਗਰੀਬੀ ਸਾਰਾ ਕੁਝ ਵੇਖ ਲੈਂਦਾ। ਵੀਰੇ, ਸਾਨੂੰ ਸਿੱਧੀ ਤੌਰ ਤੇ ਸੁਣ ਲਓ, ਸਾਨੂੰ ਪਾਇਆ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ। ਪਿਓ ਦਾਦੇ ਆਪਣੇ ਵੱਖੋ ਵੱਖਰੀ ਪਾਰਟੀਆਂ ਦੇ ਵਿੱਚ ਰਹੇ ਆ। ਜੇ ਪਿਓ ਉੱਠਿਆ, ਉਹਨੇ ਵੱਖਰੀ ਪਾਰਟੀ ਚੁਣੀ ਆ, ਮੁੰਡਾ ਉੱਠਿਆ, ਉਹਨੇ ਵੱਖਰੀ ਪਾਰਟੀ, ਤੇ ਜੇ ਉਹ ਪਿਓ ਦਾ ਪੋਤਰਾ ਉੱਠਿਆ, ਉਹਨੇ ਵੱਖਰੀ ਪਾਰਟੀ ਚੁਣੀ ਆ। ਪਰ ਸਾਨੂੰ ਅੱਜ ਤੱਕ ਵੀ ਸਾਨੂੰ ਕੱਖ ਨਹੀਂ ਮਿਲਿਆ। ਸਾਡੇ ਛੋਟੇ ਛੋਟੇ ਬੱਚੇ ਹੁੰਦੇ ਆ, ਉਹਨਾਂ ਨੂੰ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ ਫਸਾਇਆ ਇਹਨਾਂ ਸਰਕਾਰਾਂ ਨੇ। ਤੁਹਾਨੂੰ ਕਿਹਾ ਕੀ ਜਾਂਦਾ ਵੀ ਆਟਾ, ਰਾਸ਼ਨ, ਦਾਲ ਦੇਵਾਂਗੇ। ਤੁਹਾਨੂੰ ਕਿਹਾ ਕੀ ਜਾਂਦਾ, ਤੁਹਾਨੂੰ ਕਮਰੇ ਦੇਵਾਂਗੇ। ਤੁਹਾਨੂੰ ਕਿਹਾ ਕੀ ਜਾਂਦਾ, ਤੁਹਾਨੂੰ ਅਸੀਂ ਆਹ ਚੀਜ਼ ਦੇਵਾਂਗੇ, ਬਿਜਲੀ ਫ੍ਰੀ ਦੇਵਾਂਗੇ। ਜਦੋਂ ਸਾਡੇ ਕੋਲ ਪੈਸਾ ਨਾ ਹੋਊਗਾ, ਤੁਸੀਂ ਇੱਕ ਚੀਜ਼ ਦੱਸੋ, ਜਦੋਂ ਆਪਾਂ ਵਿਆਹ ਸ਼ਾਦੀਆਂ ਕਰਦੇ ਆ ਤੇ ਆਪਣੇ ਕੋਲ ਝੋਪੜੀਆਂ ਵਾਲੇ ਲੋਕ ਆਉਂਦੇ ਹੁੰਦੇ ਆ, ਆਪਾਂ ਕਿਵੇਂ ਦਾਨ ਕਰਦੇ ਨਾ, ਦਾਨ ਕਰ ਦਿਓ ਭਾਈ।
ਬਾਈ ਜੀ, ਜਾਂ ਤਾਂ ਗੱਲ ਸੁਣ ਲਓ ਇੱਕ ਮਿੰਟ ਸਾਰੇ। ਸਾਹਿਬ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਆਪਾਂ ਕਹਿੰਦੇ ਦਾਨ ਪੁੰਨ ਕਰਦੇ ਝੁੱਗੜੀਆਂ ਝੋਪੜੀਆਂ ਵਾਲੇ ਆ, ਤੇ ਅਸੀਂ ਮੰਤਰੀਆਂ ਦੀਆਂ ਨਿਗਾਹ ਦੇ ਵਿੱਚ ਝੁੱਗੀਆਂ ਝੋਪੜੀਆਂ ਵਾਲੇ ਆ, ਤੇ ਸਾਨੂੰ ਝੋਪੜੀਆਂ ਵਾਲੇ ਮੰਨਿਆ ਗਿਆ।
ਸਹੀ ਗੱਲ ਹੈ।
ਇਹ ਝੋਪੜੀਆਂ ਵਾਲੇ ਮੰਨ ਕੇ ਤੇ ਆਪਣੇ ਆਪਾਂ ਹੈ ਵੀ ਝੋਪੜੀਆਂ ਵਾਲੇ ਹੀ ਆ। ਸਾਡੇ ਪੱਲੇ ਕੱਖ ਨਹੀਂ, ਕਹਿੰਦਾ ਮਾੜਾ ਮੋਟਾ ਉਹ ਕਮਰਾ ਜਿਹੜਾ ਆਪਾਂ ਪਾ ਕੇ ਬਹਿ ਜਾਂਦੇ, ਉਹ ਵੀ ਆਪਦੀ ਮਿਹਨਤ ਦੇ ਨਾਲ। ਬਾਈ ਜੀ, ਸਾਡਾ ਬੱਚਾ ਜਦੋਂ ਉਹਨੂੰ ਚਾਲੀ ਹਜ਼ਾਰ ਦੀ ਨੌਕਰੀ ਨਹੀਂ ਦਿੱਤੀ ਅੱਜ ਤੱਕ ਇਹਨਾਂ ਨੇ। ਜੇ ਚਾਲੀ ਹਜ਼ਾਰ ਦੀ ਨੌਕਰੀ ਦੇਣਗੇ ਤੇ ਜਿਹੜੇ ਪਿੰਡਾਂ ਦੇ ਵਿੱਚ ਧਨਾਢ ਬੈਠੇ ਆ, ਤੁਸੀਂ ਉਹਨਾਂ ਦਾ ਡਰ ਮੰਨਣਾ ਛੱਡ ਦੋਗੇ? ਤੁਸੀਂ ਕਦੇ ਵੀ ਉਹਨਾਂ ਦਾ ਡਰ ਨਹੀਂ ਮੰਨਦੇ। ਤੁਹਾਡੇ ਘਰੇ ਚਾਲੀ ਹਜ਼ਾਰ ਦੀ ਨੌਕਰੀ ਆ ਜਾਏ, ਤੁਸੀਂ ਮੈਨੂੰ ਦੱਸੋ ਕੀ ਤੁਸੀਂ ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਦੇ ਸਕਦੇ ਕਿ ਨਹੀਂ ਦੇ ਸਕਦੇ?
ਦੇ ਸਕਦੇ ਆ ਜਦੋਂ ਚਾਲੀ ਹਜ਼ਾਰ।
ਹੁਣ ਦੱਸੋ, ਜੇ ਚਾਲੀ ਜਦੋਂ ਆਪਣੇ ਕੋਲ ਹੈ ਹੀ ਨਹੀਂ, ਅਸੀਂ ਬਿੱਲ ਦੇਵਾਂਗੇ ਕਿੱਥੋਂ?
ਹਾਂ, ਤੇ ਚਾਲੀ ਹਜ਼ਾਰ
ਹਾਂ।
ਕੋਈ ਕਹਿੰਦਾ ਜੀ ਅਸੀਂ ਬਿਜਲੀ ਜਮਾਂ ਹੀ ਫ੍ਰੀ ਕਰ ਦੇਣੀ ਆ। ਹੁਣ ਫ੍ਰੀ ਕਰਨ ਦੇ ਮੌਸਮ ਸੁਣੋ, ਤੁਹਾਨੂੰ ਪਤਾ ਫ੍ਰੀ ਕਰੀ ਕਿਉਂ ਜਾਂਦੇ ਆ? ਜਿਹੜੀ ਇਹ ਬਿਜਲੀ ਫ੍ਰੀ ਕਰੀ ਜਾਂਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਧਨਾਢ ਬੰਦੇ ਆ, ਚਾਹੇ ਉਹ ਅੰਬਾਨੀ ਅਡਾਨੀ ਹੋਣ, ਚਾਹੇ ਕੋਈ ਹੋਰ ਹੋਣ, ਉਹਨਾਂ ਨੇ ਬਿਜਲੀ ਘਰ ਖਰੀਦ ਲੈਣੇ ਆ, ਕਿਉਂਕਿ ਬਿਜਲੀ ਮਹਿਕਮਾ ਘਾਟੇ 'ਚ ਜਾਂਦਾ ਰਿਹਾ। ਤੇ ਜਿਹੜਾ ਕੋਈ ਤੁਹਾਡੇ ਪਿੰਡ 'ਚੋਂ ਜਈ ਲੱਗਿਆ ਜਾਂ ਲਾਈਨਮੈਨ ਲੱਗਿਆ, ਉਹਨੂੰ ਮੂੰਹ ਉੱਤੋਂ ਦੀ ਹੱਥ ਫੇਰਾ ਹੋ ਜਾਵੇ, ਤੂੰ ਤਾਂ ਨੌਕਰੀ ਲੱਗ ਗਿਆ ਸੀ ਪਰ ਤੇਰਾ ਪੋਤਰਾ ਨਹੀਂ ਲੱਗਣਾ। ਉਹ ਬਿਜਲੀ ਮਹਿਕਮੇ ਦੇ ਵਿੱਚ ਬਿਜਲੀ ਮਹਿਕਮਾ ਘਾਟੇ 'ਚ ਜਾਂਦਾ ਰਹਿਣਾ, ਪ੍ਰਾਈਵੇਟ ਸਿਸਟਮ ਹੋਈ ਜਾਂਦੇ ਆ। ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ, ਕਿਉਂਕਿ ਸਾਨੂੰ ਰੋਟੀ ਪਿੱਛੇ ਲਾਤਾ। ਤੁਸੀਂ ਆਦੀਵਾਸੀ ਸੁਣਿਆ, ਪਹਿਲਾਂ ਲੋਕ ਜੰਗਲਾਂ 'ਚ ਰਹਿੰਦੇ ਹੁੰਦੇ ਸੀ, ਉਹਨਾਂ ਤੇ ਆਪਣੇ 'ਚ ਫਰਕ ਦੱਸੋ ਮੈਨੂੰ ਕੀ ਆ?
ਬਰਾਬਰ ਹੀ ਹੈ।
ਉਹਨਾਂ ਦੇ ਕੋਲੇ ਫਰਕ ਇੱਕ ਆ ਬਸ ਵੀ ਉਹ ਜੰਗਲ ਦੇ ਵਿੱਚ ਜਾਂਦੇ ਸੀ, ਦੋ ਮਿੰਟਾਂ ਦੇ ਵਿੱਚ ਵਿੱਚ ਝੋਪੜੀ ਬਣਾ ਕੇ ਪੈ ਜਾਂਦੇ ਸੀ ਤੇ ਉਹ ਐਂ ਸ਼ਿਕਾਰ ਕਰਕੇ ਖਾ ਲੈਣਾ, ਢਿੱਡ ਭਰਨਾ। ਅੱਜ ਅਸੀਂ ਵੀ ਉਹੀ ਹਾਂ। ਅਸੀਂ ਰੋਟੀ ਖਾਣ ਵਾਸਤੇ ਚਲੋ ਜੀ ਨਰਮਾ ਚੁਗਣ ਚੱਲੇ ਆ ਰਾਜਸਥਾਨ, ਅਸੀਂ ਆਹ ਕੰਮ ਵਾਸਤੇ ਚਲੋ ਜੀ ਚੱਲੇ ਆ ਇੱਥੇ। ਆਹ ਬੰਦਾ ਮੈਂ ਤੁਹਾਨੂੰ ਦੱਸੋ, ਆਪਣਾ ਬਾਈ ਜੀ ਉਦਾਹਰਨ ਖੜੇ, ਤੇਰੇ ਪੱਲੇ ਕੀ ਆ? ਪੁੱਛੋ ਮੈਨੂੰ ਕੀ ਕਰੇਗਾ ਤੂੰ? ਫਿਰ ਅਗਲੇ ਨੂੰ ਕਹੋ ਵੋਟ ਐਵੇਂ ਅਸੀਂ ਫੜਾ ਦੇਣੀ ਹੈ ਕਿਸੇ ਰਾਹ ਜਾਂਦੇ ਨੂੰ। ਇਹ ਵੋਟ ਤੁਹਾਡੀ ਇੱਕ ਵੋਟ ਰਾਜਾ ਤਿਆਰ ਕਰਦੀ ਆ। ਭਗਵੰਤ ਮਾਨ ਨਾਲ ਗਵਾਂਢੀ ਨਹੀਂ ਤੁਰਦੇ ਸੀ, ਅੱਜ ਤੁਸੀਂ ਮੁੱਖ ਮੰਤਰੀ ਮੁੱਖ ਮੰਤਰੀ ਬਣਾ ਕੇ ਉਹਦੇ ਨਾਲ ਫੋਰਸਾਂ ਤੁਰਦੀਆਂ, ਗਿਆਰਾਂ ਬਾਰਾਂ ਸੌ ਗਨਮੈਨ ਤੁਰਦਾ ਉਹਦੇ ਨਾਲ। ਤੇ ਮੈਂ ਕਹਿੰਦਾ ਕੋਈ ਪਿੱਛੇ ਉਹਦੇ ਕੋਈ ਲੱਗਦਾ ਨਹੀਂ ਹੋਣਾ। ਅੱਜ ਉਹਦੇ ਨਾਲ ਇੱਕ ਸੌ ਦਸ ਗੱਡੀਆਂ ਚੱਲਦੀਆਂ, ਚਾਰ ਲੱਖ ਚਾਲੀ ਹਜ਼ਾਰ ਦਾ ਤੇਲ ਪੀਂਦੀਆਂ ਉਹਦੀਆਂ ਗੱਡੀਆਂ ਇੱਕ ਦਿਨ ਦਾ। ਉਹ ਆਪਦੇ ਪੱਲੋਂ ਨਹੀਂ ਪਾਉਂਦਾ, ਤੁਹਾਡੇ ਉਹ ਕਰਦਾ। ਸਾਨੂੰ ਕੀ ਕਹਤਾ, ਸਾਡਾ ਹਜ਼ਾਰ ਰੁਪਈਆ ਨਹੀਂ ਆਇਆ, ਕਿੱਥੇ ਗਿਆ? ਅਸੀਂ ਕੀ ਕਰਨਾ ਹਜ਼ਾਰ ਰੁਪਈਆ? ਤੇਰੀ ਬਈ ਆਪਾਂ ਇੱਥੇ ਮਜ਼ਦੂਰ ਬੈਠੇ ਆ, ਚਾਰ ਸੌ ਰੁਪਈਆ ਦਿਹਾੜੀ ਆ, ਚਾਰ ਸੌ ਨਾਲ ਪੂਰੀ ਪੈਂਦੀ ਹੈ? ਜੇ ਤੁਸੀਂ ਕਹਿੰਦੇ ਆ ਪੂਰੀ ਪੈਂਦੀ, ਮੈਂ ਕਹਿੰਦਾ ਹਾਂ ਸਹੀ ਦੱਸੋ, ਨਹੀਂ ਪੈਂਦੀ ਨਾ?
ਨਹੀਂ ਪੈਂਦੀ, ਨਹੀਂ ਪੈਂਦੀ।
ਚਾਰ ਸੌ ਰੁਪਈਏ ਨਾਲ ਕਦੇ ਵੀ ਪੂਰੀ ਨਹੀਂ ਪਈ। ਧੰਨ ਆ ਤੁਸੀਂ ਗਰੀਬ ਲੋਕ, ਧੰਨ ਆ ਆਪਾਂ ਗਰੀਬ ਲੋਕ, ਜਿਹੜੇ ਬੰਦੇ ਚਾਰ ਸੌ ਰੁਪਈਏ ਦੇ ਵਿੱਚ ਰੋਟੀ ਵੀ ਖਾਈ ਆਉਂਦੇ ਆ, ਬਿਮਾਰੀਆਂ ਵੀ ਵੇਖੀ ਆਉਂਦੇ ਆ, ਤੇ ਜਿਹੜਾ ਇਹ ਕਹ ਲਓ ਬਿਮਾਰੀਆਂ ਵੀ ਵੇਖੀ ਆਉਂਦੇ ਆ, ਔਰ ਸਾਡਾ ਚਾਰ ਸੌ ਰੁਪਈਏ ਨਾਲ ਤਨ ਢੱਕਣ ਨੂੰ ਕੱਪੜਾ ਨਹੀਂ ਮਿਲਦਾ, ਤੇ ਜਿਹੜੇ ਰੇਹੜੀਆਂ ਵਾਲੇ ਆਉਂਦੇ ਆ, ਆਪਾਂ ਉਹਨਾਂ ਤੋਂ ਉਧਾਰ ਸੁਧਾਰ ਲੈ ਕੇ ਕੰਮ ਚਲਾਈ ਆਉਂਦੇ।
ਇਹ ਨੋਟ ਕਰੋ, ਜਦੋਂ ਅਸੀਂ ਕਮਰਾ ਪਾਉਣਾ, ਅਸੀਂ ਕਮਰਾ ਉਦੋਂ ਇੰਨਾ ਸਾਨੂੰ ਲੱਖ ਰੁਪਈਆ ਇਕੱਠਾ ਕਰਨਾ ਇੰਨਾ ਔਖਾ ਹੋ ਜਾਂਦਾ ਜਿਵੇਂ ਰੱਬ ਨੂੰ ਮਿਲਣਾ ਹੋਵੇ। ਰੱਬ ਨੂੰ ਗਰੀਬ ਬੰਦਾ ਮਿਲ ਸਕਦਾ ਪਰ ਲੱਖ ਰੁਪਈਏ ਨੂੰ ਨਹੀਂ ਮਿਲ ਸਕਦਾ। ਕੀ ਚੱਕਰ ਕੀ ਹੈ? ਤਾਂ ਕਾਗਜ਼ ਹੋ, ਤੁਹਾਨੂੰ ਪਿੱਛੇ ਕਿਉਂ ਪਾਤਾ? ਤੁਹਾਡੀ ਪਾਵਰ ਕੋਈ ਉਹਨਾਂ ਨਹੀਂ, ਤੁਹਾਡੇ ਧੀ ਪੁੱਤ ਆ। ਬਾਈ ਜੀ, ਮੈਟਰ ਵੋਟ ਦਾ ਨਹੀਂਗਾ। ਮੈਂ ਤੁਹਾਨੂੰ ਇਹ ਕਹਿੰਦਾ ਵੀ ਤੁਸੀਂ ਦਬੇ ਹੋਏ ਆ, ਮੈਂ ਤੁਹਾਨੂੰ ਦਬੇ ਪੁਣੇ ਦੇ ਵਿੱਚੋਂ ਕੱਢਣਾ। ਕੋਈ ਧਨਾਢ ਬੰਦਾ, ਕੋਈ ਧਨਾਢ ਬੰਦਾ ਤੁਹਾਡੇ ਤੇ ਰਾਜ ਨਾ ਕਰ ਸਕੇ। ਇੱਕ ਮਿੰਟ ਜੀ ਮਾਰੇ, ਮੈਨੂੰ ਗੱਲ ਕਰ ਲੈਣ ਤਾਂ ਕੋਈ ਗੱਲ ਨਹੀਂ। ਜਿਹੜੇ ਧਨਾਢ ਬੰਦੇ ਆ, ਉਹ ਤੁਹਾਡੇ ਤੇ ਰਾਜ ਨਾ ਕਰ ਸਕਣ। ਵੋਟ ਤੁਹਾਡੀ ਆ। ਜਦੋਂ ਕਿਸੇ ਨੇ ਕਿਹਾ ਜੀ ਆ ਜਾਓ ਉੱਥੇ ਫਲਾਣੇ ਦੇ ਘਰੇ ਆਪਣਾ ਮੰਤਰੀ ਆਇਆ, ਅੱਛਾ ਜਦੋਂ ਤੁਹਾਨੂੰ ਥਾਣੇ ਕਚਹਿਰੀ 'ਚ ਕੰਮ ਪੈਂਦਾ ਫਿਰ ਉਹ ਮੰਤਰੀ ਮੰਤਰੀ ਉਹਦਾ ਫੋਨ ਕਿਉਂ ਚੱਕਦਾ, ਤੁਹਾਡਾ ਫੋਨ ਕਿਉਂ ਨਹੀਂ ਚੱਕਦਾ? ਇਹ ਜਵਾਬ ਪੁੱਛਿਆ ਕਦੇ
ਵੱਡੇ ਤੇ ਚੱਕਦਾ, ਵੱਡੇ ਤੇ ਰੱਖੋ ਆਪਣਾ ਕਿਹੜਾ।
ਬਈ? ਫਿਰ ਵੱਡਾ ਉਹ ਕਾਹਦੇ ਨਾਲ ਵੱਡਾ ਹੋ?
ਆਪਣਾ ਆਪਾਂ ਆਪਾਂ ਬਣਾਇਆ, ਆਪਾਂ ਬਣਾਇਆ ਵੱਡਾ ਨੂੰ।
ਕਾਨੂੰਨ ਤਾਂ ਸਾਰਿਆਂ ਵਾਸਤੇ ਬਰੋਬਰ ਆ। ਇਹ ਕਹਿੰਦੇ ਨਾ ਆਪਾਂ, ਲੈ ਮੈਂ ਤੁਹਾਨੂੰ ਦੱਸਦਾ, ਜੇ ਵੱਡਾ ਬਣਾਇਆ ਫਿਰ ਆਪਾਂ ਤੂੰ ਛੋਟਾ ਕਿਵੇਂ ਕਰਦਾ?
ਹਾਂ,
ਜਿਹੜਾ ਵੀਰੇ ਇੱਥੇ ਜਨਮ ਲੈ ਲਿਆ ਜਿਹਨੇ ਪੈਸੇ ਵਾਲੇ ਦੇ ਘਰੇ, ਉਹ ਰਾਜ ਕਰਦਾ ਫਿਰਦਾ, ਉਹਦੇ ਕੋਲੇ ਪਾਵਰ ਵੀ ਆ ਜਾਂਦੀ ਆ। ਆ ਮੇਰੀਆਂ ਭੈਣਾਂ ਖੜੀਆਂ, ਜੇ ਮੈਂ ਝੂਠ ਬੋਲਦਾ ਹਾਂ, ਮੈਨੂੰ ਨਹੀਂ ਇਹ ਪਤਾ ਵੀ ਕਿਸ ਘਰੋਂ ਮਤਲਬ ਜਨਮ ਲਿਆ, ਪਰ ਮੈਂ ਇੱਕ ਸੱਚਾਈ ਦੱਸਣ ਲੱਗਿਆ। ਜਦੋਂ ਗਰੀਬ ਘਰ ਦੇ ਵਿੱਚ ਧੀ ਜਨਮ ਲੈਂਦੀ ਆ ਤੇ ਉਹ ਅਠਾਰਾਂ ਸਾਲ ਤੋਂ ਲੈ ਕੇ ਵੀਹ ਸਾਲ ਤੱਕ ਆਪਦੇ ਪਿਓ ਦੇ ਘਰੇ ਰਹਿੰਦੀ ਆ ਤੇ ਵੀਹ ਸਾਲ ਗਰੀਬੀ ਚ ਕੱਟਦੀ ਆ। ਮੈਨੂੰ ਦੱਸੋ, ਆਪਾਂ ਗਰੀਬ ਪਰਿਵਾਰ ਦੇ ਖੜੇ ਆ। ਉਹ ਕੀ ਆ, ਇੱਕੀਵੇਂ ਸਾਲ ਚ ਆ ਕੇ ਉਹਦਾ ਵਿਆਹ ਹੋ ਜਾਂਦਾ। ਪਹਿਲਾਂ ਮੈਂ ਵਿਆਹ ਤੇ ਗੱਲ ਹੀ ਸੁਣਾ ਦਿੰਦਾ। ਸੁਖਬੀਰ ਬਾਦਲ ਦੀ ਕੁੜੀ ਦਾ ਵਿਆਹ ਹੋਇਆ ਤੇ ਲੱਖਾਂ ਰੁਪਈਆਂ ਦਾ, ਕਰੋੜਾਂ ਰੁਪਈਆ ਲੱਗਿਆ। ਪੰਜ ਸੱਤ ਤਾਂ ਫੰਕਸ਼ਨ ਹੀ ਹੋਏ ਉੱਥੇ, ਪਾਰਟੀਆਂ ਹੋਈਆਂ। ਤੁਹਾਨੂੰ ਸੱਦਿਆ ਸੀ ਕਿਸੇ ਨੂੰ?
ਨਹੀਂ ਸੱਦਿਆ
ਹੈ ਤੁਹਾਡੇ ਪਿੰਡ ਚੋਂ ਸੱਦਿਆ ਹੋਵੇ ਕਿਸੇ ਨੇ ਕੁੜੀ ਦੇ ਵਿਆਹ ਤੇ ਸੁਖਬੀਰ ਬਾਦਲ ਨੇ?
ਹੂੰ।
ਯਾਰ ਤੁਸੀਂ ਤਾਂ ਯਾਰ ਉਹਦਾ ਉਹਦਾ ਕਹਿੰਦਾ ਹੁੰਦਾ ਪੰਜਾਬ ਦੇ ਲੋਕ ਮੇਰੇ ਆ, ਤੂੰ ਸੱਦਿਆ ਕਿਉਂ ਨਹੀਂ? ਪਤਾ ਲੱਗਦਾ ਕਿ ਨਹੀਂ ਸੱਦਿਆ?
ਹਾਂ,
ਸਾਨੂੰ ਵੀਰੇ ਜਿਹੜਾ ਕੋਈ ਚੰਗਾ ਨੌਕਰੀ ਲੱਗਿਆ ਹੋਵੇ ਉਹ ਨਹੀਂ ਸੱਦਦਾ, ਤੇ ਤੁਹਾਨੂੰ ਆਪਾਂ ਨੂੰ ਮਾੜੇ ਬੰਦੇ ਨੂੰ ਕਿਉਂ ਸੱਦੂਗਾ ਉਹ? ਤੇ ਆਪਾਂ ਨੇ ਇੱਥੇ ਹੁਣੇ ਕਿਸੇ ਨੂੰ ਜਾ ਕੇ ਪੁੱਛ ਲਾ, ਉਹਨੇ ਕਹਿਣਾ ਸਾਡੀ ਮਾਂ ਪਾਰਟੀ ਅਕਾਲੀ ਦਲ ਆ, ਜਿਵੇਂ ਬਾਦਲੋਂ ਦੇ ਨਾਲ ਬਹਿ ਕੇ ਰੋਟੀ ਖਾਂਦਾ ਰਿਹਾ। ਸਾਡੀ ਮਾਂ ਪਾਰਟੀ ਕਿੱਥੋਂ ਰਹਿ ਗਈ ਉਹ ਬਈ? ਇਹ ਝੰਡੇ ਚੱਕਣੇ ਬੰਦ ਕਰ ਦੋ। ਹੁਣ ਮੈਂ ਗੱਲ ਕਰ, ਜਦੋਂ ਵਿਆਹ ਹੋਇਆ ਤੇ ਉਹਨੇ ਕਰੋੜਾਂ ਰੁਪਈਆ ਲਾਇਆ, ਤੇ ਜਦੋਂ ਸਾਡੀ ਧੀ ਦਾ ਵਿਆਹ ਹੁੰਦਾ ਤੇ ਕੁੜੀ ਦਾ ਪਿਓ ਪਿਓ ਦੇ ਸਿਰ ਤੇ ਸਾਫਾ ਬੰਨਿਆ ਹੁੰਦਾ। ਮੈਂ ਸੱਚ ਦੱਸਣ ਲੱਗਿਆ ਜੀ, ਮੇਰੇ ਅੱਖਾਂ ਸਾਹਮਣੇ ਹੋਈਆਂ ਗੱਲਾਂ। ਉਹ ਐ ਕਰਕੇ ਮੰਜੇ ਤੇ ਆ ਕੇ ਨਾ ਤੇ ਐ ਕਰ ਲੈਂਦਾ, ਨਾ ਰੋਂਦਾ, ਵਿਖਾਉਂਦਾ ਵੀ ਮੈਂ ਰੋਈ ਜਾਂਦਾ। ਉਹ ਆਂਹਦਾ ਕੱਲ ਨੂੰ ਪਕੌੜੇ ਨਾ ਘੱਟ ਜਾਣ। ਬਈ ਸੱਚ ਹੈ, ਜੇ ਤੁਸੀਂ ਝੂਠ ਆ ਤਾਂ ਮੈਨੂੰ ਦੱਸੋ।
ਐਵੇਂ ਨਾ ਐਵੇਂ ਬਈ, ਸਹੀ ਆ।
ਉਹ ਆਂਦਾ ਪਕੌੜੇ ਨਾ ਘਟ ਜਾਣ। ਫਿਰ ਉਹ ਕਹਿੰਦਾ ਯਾਰ ਮੈਂ ਫਲਾਣੇ ਕੋਲ ਜਾਣਾ, ਉਹ ਕਿਸੇ ਜਾਣਾ। ਤੇ ਤੁਹਾਡੀ ਜਿਹੜੀ ਇਕਵੰਜਾ ਹਜ਼ਾਰ ਸ਼ਗਨ ਸਕੀਮ ਹੁੰਦੀ ਆ, ਉਹ ਕੁੜੀ ਕੋਲ ਦੋ ਜਵਾਕ ਹੋ ਜਾਂਦੇ ਗਾਂ ਉਦੋਂ ਮਿਲਦੀ ਹੈ, ਉਹ ਵੀ ਕੋਈ ਬੰਦਾ ਪਾਉਂਗੇ ਵਿੱਚ। ਤਾਂ ਇਹ ਸਾਡੀ ਧੀ ਜਿਹਦਾ ਵਿਆਹ ਹੋਇਆ, ਪਿਓ ਦੇ ਘਰੇ ਗਰੀਬੀ ਵੇਖੀ ਆ, ਕਿਸੇ ਨੇ ਬਾਹਾਂ 'ਚ ਚੂੜਾ ਹੀ ਨਹੀਂ ਪਾਇਆ ਸੀ।
ਕਿਸੇ ਨੇ ਸੂਟ ਵੀ ਜਿਹੜਾ ਪਾਉਣਾ ਸੀ ਉਹ ਮੰਗਵਾ ਲਿਆ। ਉਹ ਜਾ ਸਾਡੇ ਫਿੱਟੇ ਲਾਹਨਤ, ਅਸੀਂ ਇੱਕ ਜਨਮ ਲਿਆ, ਤੁਸੀਂ ਵੀ ਇੱਕ ਜਨਮ ਲਿਆ। ਜਿਨ੍ਹਾਂ ਨੇ ਰਾਜਿਆਂ ਘਰੇ ਜਨਮ ਲਿਆ ਉਹਨਾਂ ਦੇ ਵੱਖਰੇ ਰੂਲ। ਉਹ ਸਾਡੀ ਧੀ ਭੈਣ ਦਾ ਵਿਆਹ ਹੋਇਆ, ਉਹਨੇ ਕੋਈ ਅਰਮਾਨ ਹੀ ਨਹੀਂ ਰਹੇ। ਲੈ ਦੱਸੋ, ਆ ਅਸੀਂ ਜ਼ਿੰਦਗੀ ਜੀਂਦੇ ਫਿਰਦੇ ਆ। ਮੈਂ ਕਹਿੰਦਾ ਸਾਨੂੰ ਖੁੱਡੇ 'ਚ ਤਾੜ ਦਿਓ, ਸਾਡੇ ਨਾਲੋਂ ਮੁਰਗੇ ਚੰਗੇ, ਉਹਨਾਂ ਨੂੰ ਖਾਣਾ ਤਾਂ ਚੰਗਾ ਮਿਲਦਾ। ਫਿਰ ਜਦੋਂ ਵਿਆਹ ਹੋਣ ਤੋਂ ਬਾਅਦ ਜਦੋਂ ਆਪਦੇ ਪਤੀ ਦੇ ਘਰ ਗਈ, ਪਤੀ ਨੇ ਵੀ ਦਸ ਕੁ ਦਿਨ ਦਾ ਚੰਗੇ ਮੁੱਛਾਂ ਨੂੰ ਵੱਟ ਦਿੱਤੇ, ਕਿਉਂਕਿ ਪੈਸੇ ਬੜੇ ਦੜੇ ਆਸੇ ਪਾਸੋਂ। ਜਦੋਂ ਵੱਟ ਦਿੱਤੇ ਚੰਗੇ, ਕਹਿੰਦਾ ਕੋਈ ਨਹੀਂ ਐਸ਼ ਕਰੋ। ਮਹੀਨਾ ਬੀਤੇ ਦੋ ਤੇ ਧੀ ਸਾਡੀ ਜਿਹੜੀ ਪਿਓ ਦੇ ਘਰੇ ਗਰੀਬੀ ਵੇਖਦੀ ਸੀ, ਉਹੀ ਉਹ ਘਰ ਵਾਲੇ ਦੇ ਘਰੇ ਵੇਖਣ ਲੱਗ ਗਈ। ਦੱਸੋ ਮੈਨੂੰ, ਇੱਥੇ ਦਿਨ ਠੰਡਾ ਬਹਿ ਕੇ ਦਿਨ ਕੱਢਿਆ ਕਦੇ ਕਦੇ?
ਸਹੀ ਹੈ।
ਬਹਿ ਕੇ ਦਿਨ ਕਦੇ ਵੀ ਕੱਢਿਆ ਤਾਂ? ਚਲੋ ਜੀ, ਹੁਣ ਬੁੜੀ ਜਿਹੜੀ ਸਾਡੀ ਭੈਣ ਆ, ਉਹ ਔਰਤ ਰੋਂਦੀ ਆ ਵੀ ਭਾਈ ਪਿਓ ਦੇ ਘਰੇ ਵੀ ਤੇ ਹੁਣ ਘਰ ਵਾਲੇ ਦੇ ਘਰੇ ਵੀ। ਉਹ ਰੋਂਦੀ ਆ, ਚਲੋ ਨਾਲ ਘਰ ਵਾਲੇ ਦੇ ਕੰਮ ਕਰਦੀ ਆ, ਕੋਈ ਕਿਵੇਂ ਕੋਈ ਕਿਵੇਂ ਚਲਾਉਂਦਾ, ਕਰਦੇ ਕਰਾਉਂਦੇ ਉਹਦੇ ਬੱਚੇ ਨੇ ਜਨਮ ਲੈ ਲਿਆ। ਇਹ ਤੁਸੀਂ ਮੇਰੀਆਂ ਭੈਣਾਂ ਖੜੀਆਂ, ਮਾਵਾਂ ਖੜੀਆਂ, ਇਹ ਗੱਲਾਂ ਜਿਹੜੀਆਂ ਮੈਂ ਦੱਸੀ ਆ ਨਾ, ਬਣਾਉਟੀ ਗੱਲਾਂ ਨਹੀਂ, ਰਿਐਲਿਟੀ ਗੱਲਾਂ, ਸੱਚਾਈ ਗੱਲਾਂ। ਉਹ ਮਹਾਰਾਜ ਦੀ ਫੋਟੋ ਅੱਗੇ ਤੇ ਐਂ ਢਿੱਡ ਤੇ ਹੱਥ ਰੱਖ ਕੇ ਨਹੀਂ, ਸੱਚੇ ਪਾਤਸ਼ਾਹ ਮੈਂ ਪਿਓ ਦੇ ਘਰੇ ਗਰੀਬੀ ਵੇਖੀ ਆ, ਘਰ ਵਾਲੇ ਦੇ ਘਰੇ ਗਰੀਬੀ ਵੇਖੀ ਆ, ਹੁਣ ਇਹਨੂੰ ਕੁਛ ਬਣਾ ਦੀ ਤੇ ਮੈਂ ਬੁਢੇਪਾ ਚੰਗਾ ਵੇਖ ਲਾਂ, ਜਵਾਨੀ ਤੇ ਮੇਰੀ ਰੁਲ ਗਈ ਆ। ਉਹ ਜੀ ਕਰਦੇ ਕਰਾਉਂਦੇ ਬੱਚੇ ਨੇ ਜਨਮ, ਬੱਚਾ ਵੀ ਮਾਂ ਦੇ ਨਾਲ ਦਿਹਾੜੀ ਜਾਣ ਲੱਗ ਗਿਆ। ਦੱਸੋ ਜੇ ਝੂਠ ਆ।
ਜਾਂਦਾ ਬਾਈ, ਕੋਈ ਸ਼ੱਕ ਨਹੀਂ।
ਸਾਡੀਆਂ ਧੀਆਂ ਪੜ੍ਹ ਲਿਖ ਕੇ ਤੁਹਾਡੇ ਨਾਲ ਨਰਮੇ ਚੁਗਣ ਜਾਂਦੇ ਰਹੀਆਂ, ਪਹਿਲਾਂ ਤੁਹਾਡੇ ਤੇ ਉਹੀ ਕੰਮ ਸੀ, ਉਹ ਵੀ ਪਿਓ ਦੇ ਘਰੇ ਜੰਮੀ ਆ, ਉਹਨੇ ਉਹੀ ਤੰਗੀ ਵੇਖੀ, ਉਹੀ ਉਹ ਤੁਸੀਂ ਹੁਣ ਕਹਿੰਦੇ ਨਾ ਵੀ ਤੁਹਾਡੀਆਂ ਧੀਆਂ ਜਿਹੜੀਆਂ ਜੰਮੀਆਂ, ਤੁਸੀਂ ਉਹ ਪਤੀ ਦੇ ਘਰੇ ਜਾ ਕੇ ਗਰੀਬੀ ਵੇਖੀ, ਨਹੀਂ ਕਹਿੰਦੇ ਨਾ। ਹੁਣ ਫਿਰ ਇੱਕ ਚੀਜ਼ ਨੋਟ ਕਰ ਲਓ, ਸਾਨੂੰ ਸ਼ਗਨ ਸਕੀਮ ਨਹੀਂ ਚਾਹੀਦੀ। ਕੋਈ ਬਾਦਲ, ਕੈਪਟਨ ਅਮਰਿੰਦਰ ਸਿੰਘ, ਰਾਜਾ ਵੜਿੰਗ, ਚਾਹੇ ਕੋਈ ਵੀ ਆਉਂਦਾ, ਉਹਨੂੰ ਕਹੇ ਵੀਰੇ ਸਾਨੂੰ ਇੱਕੀ ਹਜ਼ਾਰ ਦੀ ਨੌਕਰੀ ਚਾਹੀਦੀ ਸਾਡੀ ਕੁੜੀਆਂ ਵਾਸਤੇ। ਸਾਨੂੰ ਕੋਈ, ਅਸੀਂ ਲੱਤ ਮਾਰਦੇ ਆ ਜੇ ਇਕਵੰਜਾ ਹਜ਼ਾਰ ਨੂੰ। ਜਦੋਂ ਕਿਸੇ ਲੀਡਰ ਨੇ ਉਹ ਕਰਨਾ, ਵਿਆਹ ਕਰਨਾ, ਉਹ ਰੀਵਨ ਕਟਾਈ ਦਾ ਦੋ ਦੋ ਲੱਖ ਰੁਪਈਆ ਦਿੰਦਾ ਤੇ ਸਾਡੀਆਂ ਧੀਆਂ ਨੂੰ ਇਕਵੰਜਾ ਹਜ਼ਾਰ ਉਹ ਸੂਟ ਨਹੀਂ ਭਰਾਵੋ ਜਿਹੜਾ ਉਹ ਕਰ ਸਕਦਾ। ਸੱਚਾਈ ਆ ਬਜ਼ੁਰਗੋ ਇਹ। ਹੁਣ ਤੁਸੀਂ ਬੰਦੇ ਦੀ ਸੁਣ ਲਓ, ਇਹ ਅਸੀਂ ਸਾਡੀਆਂ ਮਾਵਾਂ ਦੀ ਸੱਚਾਈ ਗੱਲ ਆ।
ਸਹੀ ਗੱਲ ਹੈ।
ਮੈਂ ਕਹਿੰਦਾ ਮੇਰੀ ਮਾਂ ਤੇ ਖੁਦ ਬੀਤਦੀਆਂ ਇਹ। ਮੈਂ ਤਾਂ ਵੀਰੇ ਮੈਂ ਇੱਕ ਜਨਮ ਲਿਆ, ਮੈਂ ਬਚਪਨ ਤੋਂ ਗਰੀਬੀ ਵੇਖੀ ਆ ਨਾ। ਤੇ ਮੈਂ ਮੇਰੀ ਮਾਂ ਕਹਿੰਦੀ ਹੁੰਦੀ ਆ ਵੀ ਤੂੰ ਨਾ ਇੰਨੇ ਮੰਤਰੀਆਂ ਨਾਲ ਆ ਤੇਰੀ, ਤੂੰ ਨੌਕਰੀ ਨੌਕਰੀ ਲੱਗ ਜਾ। ਮੈਂ ਕਿਹਾ ਮਾਂ ਗਰੀਬੀ ਤੇਰੀ ਨਹੀਂ ਕੱਲੀ ਦੀ ਚੱਕਣ ਆਇਆ। ਮੈਂ ਜਿੱਦੇ ਮਰਾਂ ਤੇ ਮੇਰੇ ਮਗਰ ਲੋਕਾਂ ਦਾ ਇਕੱਠ ਹੋਵੇ, ਮੈਂ ਲੈ ਕੇ ਕੀ ਜਾਣਾ ਇੱਥੋਂ? ਹੈ ਕੁਛ ਵੀ ਨਹੀਂ ਇੱਥੇ ਬਾਈ ਜੀ। ਰੱਬ ਨੂੰ ਮੰਨ ਕੇ ਵੇਖੋ ਪਹਿਲਾਂ। ਜਦੋਂ ਰੱਬ ਨੂੰ ਮੰਨੋਗੇ, ਅੱਜ ਬ੍ਰਾਂਡਡ ਚੰਗੇ ਕੱਪੜੇ ਪਾ ਲਓ, ਪਰ ਕਫਨ ਦਾ ਕੋਈ ਬ੍ਰਾਂਡ ਨਹੀਂ ਹੁੰਦਾ।
ਨਹੀਂ ਹੁੰਦਾ।
ਪਰ ਮੇਰੀ ਆਸ ਆ ਕਿ ਜਿਸ ਦਿਨ ਮੈਂ ਦੁਨੀਆ ਤੋਂ ਜਾਵਾਂ, ਮੈਂ ਕਮ ਸੇ ਕਮ ਪੰਜ ਹਜ਼ਾਰ ਵਿਅਕਤੀ ਦੀ ਗਰੀਬੀ ਚੱਕ ਕੇ ਜਾਵਾਂ ਤੇ ਮੇਰੀ ਮਾਂ ਨੇ ਪਿਓ ਦੇ ਘਰੇ, ਪਤੀ ਦੇ ਘਰੇ, ਪੁੱਤ ਦੇ ਘਰੇ ਗਰੀਬੀ ਵੇਖੀ, ਦੂਜੀਆਂ ਮਾਵਾਂ ਨਾ ਵੇਖਣ।
ਚੱਲ
ਤੇ ਬਾਈ ਮੈਂ ਜਨਮ ਲਿਆ ਤੇ ਮੈਂ ਆਪਦੀ ਮਾਂ ਨੂੰ ਚੰਗਾ ਪੁੱਤ ਦਊਂਗਾ। ਤੁਸੀਂ ਮੇਰੀਆਂ ਸਾਰੀਆਂ ਮਾਵਾਂ ਭੈਣਾਂ ਖੜੀਆਂ, ਮੈਂ ਤੁਹਾਡੇ ਤੋਂ ਵੋਟ ਮੰਗਣੀ ਆ, ਵੋਟਾਂ 'ਚ ਪਿਆ ਡੇਢ ਸਾਲ, ਤੁਸੀਂ ਡੇਢ ਸਾਲ ਮੈਨੂੰ ਵਰਤੋ। ਕਿਸੇ ਥਾਣੇ ਕਚਹਿਰੀ 'ਚ ਕੰਮ ਪੈਂਦਾ ਮੈਨੂੰ ਦੱਸੋ, ਤੁਹਾਨੂੰ ਦਬਣ ਦੀ ਲੋੜ ਨਹੀਂ ਗੀ। ਹੁਣ ਤੁਸੀਂ ਬੰਦੇ ਦੀ ਸੁਣ ਲਓ, ਜਿਹੜਾ ਵਿਅਕਤੀ ਨੇ ਜਨਮ ਲਿਆ ਜਦੋਂ ਉਹ ਵੀ ਪਿਓ ਦੇ ਘਰੇ ਗਰੀਬੀ ਵੇਖੀ ਆਇਆ, ਉਹ ਆਦੇ ਪਿਓ ਨੂੰ ਲਾਹਨਤਾਂ ਪਾਈ ਗਿਆ, ਕਹਿੰਦਾ ਤੂੰ ਮੇਰੇ ਵਾਸਤੇ ਕੀਤੇ ਕੱਖ ਨਹੀਂ। ਉਹ ਕੀਤਾ ਉਹਦਾ ਭਰਾਵਾ ਜੇ ਮੈਥੋਂ ਕੱਖ ਨਹੀਂ ਹੋਇਆ ਨਾ ਤੇ ਤੂੰ ਜਿਹੜਾ ਕੱਖ ਕਰਨਾ ਤੂੰ ਉਹ ਕਰ ਦੀ। ਉਹ ਕੱਖ ਕਰਦਾ ਕਰਦਾ ਉਹ ਮੁੰਡਾ ਚਲੋ ਕਹਿੰਦਾ ਜੀ ਮੈਂ ਪੜ੍ਹਦਾ ਲਿਖਦਾ, ਬਾਰਾਂ ਸਾਲ ਉਹ ਪੜ੍ਹਾਈ ਚ ਉਲਝਿਆ ਰਿਹਾ। ਜਦੋਂ ਪਲੱਸ ਟੂ ਟੱਪ ਗਿਆ, ਮੈਨੂੰ ਪਤਾ ਪਲੱਸ ਟੂ ਵਾਲੇ ਖੜੇ ਆ, ਜਦੋਂ ਬਾਰ੍ਹਵੀਂ ਲੰਘਿਆ ਤੇ ਪਿਓ ਕਹਿੰਦਾ ਚੱਲ ਬੱਲਿਆ ਚੱਲ ਕੰਮ ਤੇ, ਜਾਂ ਤਾਂ ਕੰਮ ਸਿੱਖੇ ਨਹੀਂ ਕੋਈ, ਸਾਡੇ ਪੱਲੇ ਕੱਖ ਨਹੀਂ। ਇਹ ਤਾਂ ਨਾ ਜਿਨ੍ਹਾਂ ਦੇ ਘਰਾਂ ਦੇ ਵਿੱਚ ਨੌਕਰੀਆਂ ਆਈਆਂ, ਮਹਾਰਾਜ ਦਾ ਧੰਨਵਾਦ ਕਰੋ, ਅਸੀਂ ਗਰੀਬੀ ਚੋਂ ਨਿਕਲ ਹੀ ਜਾਂਦੇ ਹਾਂ, ਅਸੀਂ ਨਿਕਲ ਹੀ ਜਾਂਦੇ ਹਾਂ ਗਰੀਬੀ ਚੋਂ। ਉਹ ਵੀ ਗਰੀਬ, ਉਹ ਗਰੀਬ ਸੀ, ਬਾਅਦ ਚ ਉਹਦਾ ਵੀ ਅਠਾਰਾਂ ਉੱਨੀ ਸਾਲਾਂ ਦੇ ਵਿੱਚ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਮੁੰਡਾ ਵੀ ਖੁਦ ਪਿਓ ਬਣ ਗਿਆ। ਉਹੀ ਗੱਲ ਉਹਦਾ ਮੁੰਡਾ ਉਹਨੂੰ ਕਹਿਣ ਲੱਗ ਗਿਆ, ਕਹਿੰਦਾ ਮੈਂ ਕੀਤਾ ਨਹੀਂ। ਉਹੀ ਪਿਓ ਵਾਲੀ ਗੱਲ ਕਹਿਣ ਲੱਗ ਗਿਆ, ਤੂੰ ਆਪਦੇ ਮੁੰਡੇ ਵਾਸਤੇ ਕਰਦੀ। ਉਹ ਵੀਰੇ ਸਾਡੀ ਜ਼ਿੰਦਗੀ ਐ ਲੰਘ ਗਈ। ਅਸੀਂ ਇੱਕ ਕਮਰਾ ਪਾਉਣ ਵਾਸਤੇ ਵੀਹ ਘਰਾਂ ਦੇ ਅਸੀਂ ਮਿੰਨਤਾਂ ਕਰਦੇ ਹਾਂ। ਅਸੀਂ ਕਿਸੇ ਮੰਤਰੀ ਦੇ ਕੋਲ ਗਏ, ਕਿਸੇ ਉਹਨੇ ਤੁਹਾਡੀ ਕੀ ਸੁਣਨੀ ਆ? ਸਾਡੇ ਕੋਲ ਜਦੋਂ ਮੰਤਰੀ ਆਇਆ ਸੀ ਕਹਿੰਦੇ ਸਾਡਾ ਕਮਰਾ ਨਹੀਂ ਆਇਆ। ਉਹ ਕਹਿੰਦੇ ਕੋਈ ਨਹੀਂ ਕੋਈ ਨਹੀਂ, ਜਿਵੇਂ ਉਹ ਤਾਂ ਚੱਕੀ ਬੈਠਾ ਗੱਡੀ ਚਲਾ ਕੇ ਤੂੰ ਐਂ ਦੇ ਕੇ ਜਾਊਗਾ ਵੀ ਆ ਪਾਤਾ। ਉਹਨੇ ਕੱਖ ਨਹੀਂ ਕਰਨਾ, ਉਹਦੇ ਹੱਥ 'ਚ ਕੀ ਆ? ਗੋਲੇ ਚੁਣੇ ਆ ਤੁਸੀਂ। ਤੁਹਾਨੂੰ ਪਤਾ ਜਿਹੜੀ ਆ ਬੀਬੀ ਬਲਜੀਤ ਕੌਰ ਆ, ਇਹ ਆਂਗਣਵਾੜੀ ਚੋਂ ਘਪਲਾ ਬਹੁਤ ਤਗੜਾ ਕਰੀ ਜਾਂਦੀ ਆ। ਆ ਭੈਣਾਂ ਸਾਡੀਆਂ ਖੜੀਆਂ, ਕਵੇਰਕਾ ਦੀ ਪੰਜੀਰੀ ਆਉਂਦੀ ਹੁੰਦੀ ਸੀ, ਅੱਜ ਕੱਲ੍ਹ ਡਾਲਡਾ ਘਿਓ ਚੋਣ ਲੱਗ ਗਈ ਉਹ, ਤੇ ਕੇਸ ਚੱਲੀ ਜਾਂਦਾ। ਸਭ ਤੋਂ ਪਹਿਲਾਂ ਮੈਂ ਮੁੱਦਾ ਚੱਕਿਆ ਸੀ ਤੇ ਅੱਜ ਇਹ ਕੋਰਟਾਂ 'ਚ ਘੜੀਸੇ ਪਏ। ਇਹਨਾਂ ਨੂੰ ਪਤਾ ਨਹੀਂ ਚੌਦਾਂ ਕਿ ਬਾਰਾਂ ਦਸੰਬਰ ਦੀ ਤਰੀਕ ਹੈ ਇਹਨਾਂ ਨੂੰ। ਮੇਰੇ ਕੋਲ ਸਾਰੇ ਸਬੂਤ ਪਏ ਆ, ਮੈਂ ਇੱਥੇ ਹੀ ਆ, ਤੁਹਾਡੇ ਪਿੰਡਾਂ ਦੇ ਵਿੱਚ ਹੀ ਆ। ਮੈਂ ਤੁਹਾਨੂੰ ਐ ਕਰਕੇ ਸਬੂਤ ਵਿਖਾਊਂਗਾ ਵੀ ਆਹ ਰਹੇ ਸਬੂਤ। ਪਰ ਤੁਹਾਨੂੰ ਇੱਕ ਮੈਂ ਬੇਨਤੀ ਕਰਦਾ ਲਾਸਟ ਦੇ ਵਿੱਚ, ਮੈਂ ਕੁਝ ਕਰਨਾ ਚਾਹੁੰਦਾ, ਤੁਸੀਂ ਵੀ ਕੁਝ ਕਰਨਾ ਚਾਹੋ। ਤੁਸੀਂ ਮੈਂ ਕਰਨਾ ਚਾਹੁੰਦਾ ਲੋਕਾਂ ਵਾਸਤੇ, ਤੁਸੀਂ ਸਿਰਫ ਆਪਦੇ ਬੱਚਿਆਂ ਵਾਸਤੇ ਕਰ ਦਿਓ। ਜਿਹੜਾ ਮੰਤਰੀ ਆਉਂਦਾ ਉਹ ਤੋਂ ਚਾਲੀ ਹਜ਼ਾਰ ਦੀ ਨੌਕਰੀ ਮੰਗ ਲਓ ਆਪਦੇ ਜਵਾਕਾਂ ਵਾਸਤੇ, ਉਹਦੇ ਵਿੱਚ ਮੇਰਾ ਫਾਇਦਾ ਤਾਂ ਮੈਨੂੰ ਦੇ ਦੱਸ ਦਿਓ। ਤੁਸੀਂ ਚਾਲੀ ਹਜ਼ਾਰ ਦੀ ਨੌਕਰੀ ਮੰਗ ਲਓ, ਕੁੜੀ ਵਾਸਤੇ ਇਕਵੰਜਾ ਹਜ਼ਾਰ ਸ਼ਗਨ ਸਕੀਮ ਨਾ ਮੰਗੋ, ਜੇ ਇੱਕੀ ਹਜ਼ਾਰ ਦੀ ਨੌਕਰੀ ਮੰਗ ਲਓ। ਤਾਂ ਜਿਹੜਾ ਮੰਤਰੀ ਟੇਢੀ ਜੀ ਮਤਲਬ ਐ ਬੂਥੀ ਕਰਕੇ ਕਹੇ ਵੀ ਤੁਹਾਨੂੰ ਬਿਜਲੀ ਫ੍ਰੀ ਦੇਣੀ ਆ, ਉਹਨੂੰ ਕਹ ਚਾਲੀ ਹਜ਼ਾਰ ਦੀ ਨੌਕਰੀ ਦੇ ਦੇ ਮੁੰਡੇ ਨੂੰ ਮੇਰੇ ਨੂੰ, ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਦੇਵਾਂਗੇ ਅਸੀਂ, ਪਿੱਛੇ ਛੱਤੀ ਹਜ਼ਾਰ ਬਚਦਾ। ਆਟਾ ਰਾਸ਼ਨ ਦਾਲ ਅਸੀਂ ਨਹੀਂ ਲੈਂਦੇ, ਛੇ ਹਜ਼ਾਰ ਦਾ ਆਟਾ ਰਾਸ਼ਨ ਦਾਲ ਲੈ ਲਾਂਗੇ, ਪਿੱਛੇ ਤੀਹ ਹਜ਼ਾਰ ਬਚਦਾ। ਉਹ ਤੀਹ ਹਜ਼ਾਰ ਦੇ ਵਿੱਚ ਲੋਨ ਚੱਕ ਕੇ ਕੋਠੀਆਂ ਪਾ ਲਾਂਗੇ। ਪਰ ਮੈਂ ਆਪਦੇ ਘਰ ਵਾਲੇ ਦੇ, ਆਪਦੇ ਪਿਓ ਦੇ ਘਰੇ ਗਰੀਬੀ ਵੇਖੀ ਆ, ਮੇਰੀ ਧੀ ਨਾ ਕਿਸੇ ਦੇ ਘਰੇ ਗਰੀਬੀ ਵੇਖੇ। ਉਹਨਾਂ ਨੂੰ ਇਹ ਗੱਲਾਂ ਕਹਿ ਸਕਦੇ ਆ।
ਇਹ ਤੁਹਾਨੂੰ ਮੈਂ ਸਾਰਾ ਸਮਝਾ ਦੂੰ। ਤੁਸੀਂ ਮੈਨੂੰ ਝੋਲੀ ਪਾਓ, ਮੈਂ ਤੁਹਾਨੂੰ ਝੋਲੀ ਪਾਈ ਜਾਂਦਾ। ਤੁਸੀਂ ਮੈਨੂੰ ਪੁੱਤ ਬਣਾਓ, ਮੈਂ ਤੁਹਾਨੂੰ ਮਾਂ ਪਿਓ ਆਪਦਾ ਭੈਣ ਭਰਾ ਬਣਾਈ ਜਾਂਦਾ। ਤੇ ਬੀਬੀ, ਮੈਂ ਕੋਈ ਅੱਜ ਨਹੀਂ ਬੋਲਣ ਲੱਗਿਆ, ਮੈਨੂੰ ਸੱਤ ਤੋਂ ਅੱਠ ਸਾਲ ਹੋ ਗਏ ਆ ਧਰਨਿਆਂ 'ਚ ਜਾ ਕੇ ਬੋਲਦਾ, ਫੋਨਾਂ ਤੇ ਬੋਲਦਾ। ਮੈਨੂੰ ਵੇਖ ਲਓ ਜੇ Vishavdeep Fazilka ਭਰ ਕੇ। ਹੁਣ ਇਹ ਬੰਦੇ ਆ ਨਾ ਜਿਹੜੇ ਧਨਾਟ ਹੋਏ ਪਿੰਡਾਂ ਦੇ, ਜਿਨ੍ਹਾਂ ਦੀ ਲੀਡਰੀ ਖੁੱਸਦੀ ਹੋਈ, ਕਿਉਂਕਿ ਮੈਂ ਆਪਦੇ ਏਰੀਏ ਦੇ ਵਿੱਚ ਲੀਡਰੀ ਦੰਦੀਆਂ ਨਾਲ ਖਾਧੀ, ਜਿਵੇਂ ਕੋਈ ਮੱਛੀ ਖਾਂਦਾ ਹੁੰਦਾ, ਉਵੇਂ ਤੁਹਾਡੇ ਪਿੰਡਾਂ ਦੀ ਲੀਡਰੀ ਖਾ ਲੈਣੀ ਆ। ਲੀਡਰ ਤੁਹਾਡੇ ਬੱਚੇ ਬਣਾਓ। ਤੁਸੀਂ ਐਵੇਂ ਫਲਾਣੇ ਨੇ ਕਹਿਤਾ, ਕਿਉਂ ਢੇਕਾ ਲੱਗਦਾ? ਉਹ ਤਗੜੇ ਬੰਦਿਆਂ ਦੀ ਰਾਜਨੀਤੀ ਆ। ਕਿਉਂ, ਕੀ ਗੱਲ ਕੀ ਆ? ਤਗੜਾ ਬੰਦਾ ਦੋ ਵਾਰੀ ਜੰਮਿਆ? ਤਗੜੇ ਬੰਦਿਆਂ ਤੋਂ ਦਬੀ ਕਿਉਂ ਜਾਂਦੇ ਆ ਤੁਸੀਂ? ਮੈਂ ਤੁਹਾਨੂੰ ਪਹਿਲਾਂ ਕਹਿੰਦਾ, ਪਹਿਲਾਂ ਤੁਹਾਡੇ ਜ਼ੁਲਮ ਦੇ ਖਿਲਾਫ ਵਾਲਾ ਕੋਈ ਬਾਤ ਚੱਕਣ ਵਾਲਾ ਨਹੀਂ ਹੋਣਾ ਸੀ, ਪਰ ਰੱਬ ਨਾ ਕਰੇ ਤੁਹਾਨੂੰ ਕਿਤੇ ਵੀ ਲੋੜ ਪੈਂਦੀ ਆ, ਮੈਨੂੰ ਹਾਜ਼ਰ ਮੰਨੋ ਜੇ, ਮੈਂ ਹਾਜ਼ਰ ਹੋਊਂਗਾ। ਅੱਧੀ ਰਾਤ ਆਵਾਜ਼ ਮਾਰੋ ਜੇ, ਮੈਂ ਕਦੇ ਫੋਨ ਨੂੰ ਸੋਚੋ।